ਵੋਕੇਸ਼ਨਲ ਟੀਚਰ ਯੂਨੀਅਨ ਹੈਗੀ ਹੈ ਜੀ, ਇਹਨਾਂ ਨੇ ਅੱਜ ਇੱਥੇ ਧਰਨਾ ਪਲਾਨ ਕੀਤਾ ਸੀਗਾ। ਇਹਨਾਂ ਨਾਲ ਪਹਿਲਾਂ ਗੱਲ ਹੋ ਗਈ ਸੀ, ਡੀਲ ਹੋ ਗਈ, ਇਹਨਾਂ ਨਾਲ ਹੋ ਗਈ ਸੀ ਗੱਲ ਕਿ ਵੀ ਇਹ ਰੱਖ ਬਾਗ ਤੋਂ ਮਾਰਚ ਕਰਨਗੇ ਭਾਰਤ ਨਗਰ ਚੌਂਕ ਤੱਕ ਪੀਸਫੁਲੀ। ਇੱਥੋਂ ਪੰਜ ਬੰਦਿਆਂ ਦਾ ਡੈਲੀਗੇਸ਼ਨ ਅੱਗੇ ਜਾ ਕੇ ਐਮਪੀ ਰਾਜ ਸਭਾ ਸੰਜੀਵ ਅਰੋੜਾ ਜੀ ਨੂੰ ਆਪਣਾ ਮੰਗ ਪੱਤਰ ਦੇਣਗੇ। ਬਟ ਕੰਟਰੇਰੀ ਟੂ that ਇਹਨਾਂ ਨੇ ਵਾਅਦਾ ਖਿਲਾਫੀ ਕਰਕੇ ਇੱਥੇ ਆਪਣਾ ਜਾਮ ਲਾਇਆ, ਜਿਹਦੇ ਕਰਕੇ ਪਬਲਿਕ ਨੂੰ ਇਨਕਨਵੀਨੀਅੰਸ ਹੋ ਰਹੀ ਹੈ। ਘੱਟੋ ਘੱਟ ਦੋ ਤੋਂ ਤਿੰਨ ਐਂਬੂਲੈਂਸਿਸ ਕ੍ਰਿਟੀਕਲ ਮਰੀਜ਼ਾਂ ਵਾਲੀਆਂ ਡਿਵਰਟ ਕਰਨੀਆਂ ਪਈਆਂ ਸਾਨੂੰ। ਤੋ ਇਹਦੀ ਇੰਟਾਇਰ ਰਿਸਪੌਂਸਿਬਿਲਟੀ ਇਹਨਾਂ ਦੀ ਯੂਨੀਅਨ ਦੇ ਲੀਡਰਸ ਦੀ ਹੈਗੀ ਹੈ।
ਸਰ, ਇੱਕ ਆਰੋਪ ਲੱਗ ਰਿਹਾ ਪੁਲਿਸ ਨੇ ਬੱਚਿਆਂ ਤੇ ਡਾਂਗ- ਡਾਂਗਾਂ ਮਾਰੀਆਂ ਜੀ।
First of all, question arises, why are they why have they brought children in the ਧਰਨਾ, ਜਿਹੜਾ ਕਿ ਇਹਨਾਂ ਦਾ ਆਪਣਾ ਹੱਕੀ ਮੰਗਾਂ ਦਾ ਧਰਨਾ ਹੈਗਾ? They are using children as the shields. ਅਸੀਂ ਸਾਡੇ ਵੱਲੋਂ ਇਹਦਾ ਕੋਈ ਕਿਸੇ ਬੱਚੇ ਤੇ ਹੱਥ ਨਹੀਂ ਚੱਕਿਆ ਗਿਆ।
ਕੀ ਅਪੀਲ ਕਰਨਾ ਚਾਹੋਗੇ ਇਹਨਾਂ ਨੂੰ ਵੀ ਧਰਨਾ ਚੱਕਿਆ ਜਾਵੇ ਕੀ?
ਅਸੀਂ ਇਹਨਾਂ ਦਾ ਇੱਕ ਤੋਂ ਸਵਾ ਇੱਕ ਦਾ ਟਾਈਮ ਸੀਗਾ ਇਹਨਾਂ ਦਾ, ਐਮਪੀ ਸਾਹਿਬ ਨਾਲ ਟਾਈਮ ਫਿਕਸ ਹੋ ਗਿਆ ਸੀ। ਇਹਨਾਂ ਨੇ ਡੈਲੀਗੇਸ਼ਨ ਦੇ ਰੂਪ 'ਚ ਆਪਣਾ ਮੰਗ ਪੱਤਰ ਦੇਣਾ ਸੀਗਾ। ਇਹਨਾਂ ਨੂੰ ਬਾਰ-ਬਾਰ ਇਨਸਿਸਟ ਕੀਤਾ ਕਿ ਵੀ ਉਹਨਾਂ ਦੇ ਹੋਰ ਵੀ ਕਮਿਟਮੈਂਟਸ ਨੇ, ਤੁਸੀਂ ਚਲੋ ਟਾਈਮ ਸਿਰ ਇੱਥੋਂ ਵਕੇਟ ਕਰਕੇ ਉਹਨਾਂ ਨਾਲ ਮੀਟਿੰਗ ਕਰ ਲਓ। ਬਟ they are adamant ਕਿ ਵੀ ਅਸੀਂ ਪਬਲਿਕ ਨੂੰ ਇਨਕਨਵੀਨੀਅੰਸ ਕਾਜ਼ ਕਰਨੀ ਹੈ, ਤਾਂ ਇੱਥੇ ਇਹਨਾਂ ਧਰਨਾ ਲਾਇਆ।
ਸਰ, ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ ਹੈ, ਮੈਂ ਦੇਖਿਆ।
ਬਿਲਕੁਲ ਜੀ, they are contrary to their earlier commitments, they are now violent and we will deal accordingly.
Sir, ਸਾਡੀਆਂ ਮੰਗਾਂ ਨਹੀਂ ਮੰਗੀਆਂ ਜਾ ਰਹੀਆਂ ਹੈਗੀਆਂ ਬਹੁਤ ਦੇਰ ਤੋਂ। ਸਰ, ਹਰ ਵਾਰ ਲਾਰੇ ਲਾਈ ਜਾਂਦੇ ਨੇ। ਬਹੁਤ ਵਾਰ ਅਸੀਂ ਰੈਲੀਆਂ ਕਰ ਚੁੱਕੇ ਹਾਂ।
ਜਿਹੜੀ ਅੱਜ ਪ੍ਰਦਰਸ਼ਨ ਕਰਨ ਆਏ ਸੀ ਤੁਸੀਂ ਰੋਡ ਜਾਮ ਕਰਕੇ, ਅੱਜ ਪੁਲਿਸ ਨਾਲ ਵੀ ਝੜਪ ਹੋਈ?
ਹਾਂਜੀ ਹਾਂਜੀ ਸਾਨੂੰ ਪੁਲਿਸ ਅੱਗੇ ਨਹੀਂ ਜਾਣ ਦੇ ਰਹੀ ਹੈਗੀ, ਸਾਡੀ ਮੰਗਾਂ ਨਹੀਂ ਦੱਸਣ ਦੇ ਰਹੀ ਹੈਗੀ। ਸਰ, ਸ਼ੁਰੂ ਤੋਂ ਹੀ ਸਾਡੀ ਸੈਲਰੀ ਬਹੁਤ ਜ਼ਿਆਦਾ ਘੱਟ ਹੈ। ਥੋੜ੍ਹੀ ਸੈਲਰੀ ਦੇ ਉੱਪਰ ਗੁਜ਼ਾਰਾ ਕਰ ਰਹੇ ਹਾਂ, ਬਹੁਤ ਔਖਾ ਹੈ।
ਅਸੀਂ ਨਹੀਂ ਇੱਥੋਂ ਉੱਠਣਾ, ਇੱਥੇ ਬੈਠਾਂਗੇ ਤਾਂ ਪਤਾ ਲੱਗੇਗਾ ਸਰਕਾਰਾਂ ਨੂੰ। ਅਸੀਂ ਕਿਉਂ ਉੱਠੀਏ? ਇਹ ਕਹਿ ਰਹੀ ਹੈ ਕਿ ਪਬਲਿਕ ਪਰੇਸ਼ਾਨ ਹੋ ਰਹੀ ਹੈ, ਪ੍ਰਸ਼ਾਸਨ ਪਰੇਸ਼ਾਨ ਹੋ ਰਿਹਾ ਹੈ। ਅਸੀਂ ਗਿਆਰਾਂ ਸਾਲ ਤੋਂ ਪਰੇਸ਼ਾਨ ਹੋ ਰਹੇ ਹਾਂ, ਇਸ ਕਰਕੇ ਅਸੀਂ ਇੱਥੋਂ ਨਹੀਂ ਉੱਠਾਂਗੇ, ਅਸੀਂ ਇੱਥੇ ਬੈਠਾਂਗੇ। ਇਸ ਤੋਂ ਹਰ ਰੋਜ਼ ਧਰਨਾ ਲੱਗੇ ਕਰੇਗਾ, ਇਸ ਤੋਂ ਵੱਧ ਪਬਲਿਕ ਆਏਗੀ, ਹਰ ਰੋਜ਼ ਧਰਨਾ ਲੱਗੇ ਕਰੇਗਾ। ਬਸ, thank you. ਹਾਂਜੀ, ਬਿਲਕੁਲ ਬਿਲਕੁਲ ਧੱਕਾ ਮੁੱਕੀ ਹੋਈ ਹੈ। ਲੇਡੀਜ਼ ਨੂੰ ਇਹਨਾਂ ਨੇ ਕਾਫੀ ਧੱਕਾ ਮੁੱਕੀ ਕੀਤੀ ਹੈ।
N S Q F vocational teacher union ਤੋਂ ਆਏ ਆ ਤੇ ਪਿਛਲੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਇਹ ਜਥੇਬੰਦੀ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰਾਂ ਦੇ ਨਾਲ ਪ੍ਰੋਟੈਸਟ ਕਰਦੀ ਰਹੀ ਹੈ, ਪਰ ਕਿਸੇ ਸਰਕਾਰ ਨੇ ਗੱਲ ਨਹੀਂ ਸੁਣੀ। ਹੁਣ ਜਿਮਣੀ ਚੋਣ ਹੋਣ ਕਰਕੇ ਤੇ ਗੱਲ ਜਿਹੜੀ ਹੈ ਸਰਕਾਰ ਦੇ ਕੰਨਾਂ ਤੱਕ ਪਹੁੰਚ ਜੇ, ਅਸੀਂ ਆਪਦਾ ਸ਼ਾਂਤਮਈ ਰੋਸ ਮਾਰਚ ਕਰ ਰਹੇ ਹਾਂ, ਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈ, ਉਹ ਸਾਡੇ ਨਾਲ ਧੱਕਾ ਮੁੱਕੀ ਕਰ ਰਿਹਾ ਪੰਜਾਬ ਸਰਕਾਰ ਦੀ ਸ਼ਹਿ ਤੇ। ਤੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿੰਨੇ ਵੀ ਸਾਥੀ ਆਏ ਆ, ਕਿਸੇ ਚਾਅ ਨਾਲ ਨਹੀਂ ਆਏ, ਸਾਰੇ ਸਾਥੀ ਦੁਖੀ ਹਿਰਦਿਆਂ ਨਾਲ ਆਏ ਆ। ਪੰਜਾਬ ਸਰਕਾਰ ਉਹਨਾਂ ਦੇ ਮਸਲਿਆਂ ਦਾ ਹੱਲ ਕਰੇ, ਨਹੀਂ ਤਾਂ ਜਿੰਨੇ ਟਾਈਮ ਲੁਧਿਆਣੇ ਦੀ ਜਿਮਣੀ ਚੋਣ ਚੱਲੂਗੀ, ਅਸੀਂ ਟਾਈਮ ਟੂ ਟਾਈਮ ਆਪਦੇ ਰੋਸ ਮਾਰਚ ਪੂਰੇ ਹਲਕੇ ਦੇ ਵਿੱਚ ਕਰਾਂਗੇ।
ਹਾਂਜੀ, ਲਾਠੀ ਚਾਰਜ ਹੋਇਆ। ਇੱਥੇ ਕੋਈ ਲੇਡੀ ਪੁਲਿਸ ਨਹੀਂ ਹੈਗੀ। ਸਾਡੀਆਂ ਭੈਣਾਂ ਜਿਹੜੀਆਂ ਨੇ, ਉਹ ਵੱਡੀ ਗਿਣਤੀ ਚ ਆਈਆਂ ਨੇ। ਉਹਨਾਂ ਨਾਲ ਜਿਹੜੇ ਜੈਂਟਸ ਪੁਲਿਸ ਕਰਮੀ ਨੇ, ਉਹਨਾਂ ਨੇ ਧੱਕਾ ਮੁੱਕੀ ਕੀਤੀ ਹੈ ਤੇ ਇੱਕ ਵੀ ਲੇਡੀਜ਼ ਪੁਲਿਸ ਇੱਥੇ ਹੈ ਨਹੀਂਗੀ। ਇਹ ਪੰਜਾਬ ਪੁਲਿਸ ਇਸ ਗੱਲ ਪ੍ਰਤੀ ਜਵਾਬਦੇਹ ਹੈ ਜੀ।
नाइन्थ में हूँ। मेरे डंडे मारे, मैं ऑटो में बैठा था। मैं मेरे डंडे मारे, इसके भी मारे हैं पेट पे।
मम्मा के साथ आए थे आज आप?
हाँ।
के लाठी चार्ज?
हाँ जी, हाँ।
किसने मारा?
डी एस पी ने।
ਡੀਐਸਪੀ ਸਾਹਿਬ।
अच्छा, क्यों मारा आपको? बीच बीच में जा रहे थे धरने के?
हम ऑटो में बैठे थे।
ਸੀ ਜੀ, ਬੱਚੇ ਆਟੋ 'ਚ ਬੈਠੇ ਸੀਗੇ।
और हाँ, ऑटो में बैठे थे हम लोग। उसमें कुछ डंडे मारे इतनी जोर जोर के।
बैठे बैठे को मारा?
हाँ।
ਆ ਮੇਰੇ ਬੱਚੇ ਦੋਨੋਂ ਨਾਲ ਸੀ, ਇਹਦੀਆਂ ਲੱਤਾਂ ਤੇ ਡੰਗੇ ਵੱਜੇ ਨੇ, ਭਾਵੇਂ ਤੁਸੀਂ ਫੋਟੋ ਖਿੱਚ ਲਓ। ਬੱਚਿਆਂ ਉੱਤੇ ਵਾਰ ਕਰਨ ਦਾ ਮਤਲਬ ਕੀ ਹੈ? ਜਦ ਅਸੀਂ ਆਰਾਮ ਨਾਲ ਬੈਠੇ ਆਪਣੀਆਂ ਹੱਕਾਂ ਕਰ ਰਹੇ, ਆਪਣੀ ਮੰਗਾਂ ਮੰਗ ਰਹੇ ਆ, ਅਸੀਂ ਜਦ ਕੋਈ ਪਹਿਲ ਨਹੀਂ ਕੀਤੀ, ਸਾਡੇ ਤੇ ਡਾਂਗਾ ਕਿਉਂ ਮਾਰੀਆਂ? ਬੱਚੇ ਦਾ ਨਾਂ ਰੂਹਾਨ ਹੈ ਜੀ, ਰੂਹਾਨ। ਇਹ ਨੌਵੀਂ ਕਲਾਸ ਚ ਪੜ੍ਹਦਾ ਬੱਚਾ।
ਲੋੜ ਬੱਚੇ ਨਾਲ ਲੈ ਕੇ ਆਏ।
ਅਸੀਂ ਜੀ ਬੱਚਿਆਂ ਲਈ ਹੀ ਆਇਆ। ਸਤਾਰਾਂ ਹਜ਼ਾਰ ਦੀ ਤਨਖਾਹ 'ਚ ਸਾਡਾ ਨਹੀਂ ਘਰ ਚੱਲਦਾ। ਗਿਆਰਾਂ ਸਾਲ ਹੋ ਗਏ ਸਾਨੂੰ ਇਹ ਨੌਕਰੀ ਕਰਦੇ ਹੋਏ, ਗਿਆਰਾਂ ਸਾਲ। ਗਿਆਰਾਂ ਸਾਲ ਤੋਂ ਅਸੀਂ ਆਪਣੇ ਹੱਕ ਮੰਗ ਰਹੇ ਹਾਂ। ਅਸੀਂ ਆਪਣੇ ਬੱਚੇ ਕਿਵੇਂ ਪਾਲਣੇ ਆ? ਬੱਚੇ ਸੜਕਾਂ ਤੇ ਲਿਆਉਣ ਨੂੰ ਮਜਬੂਰ ਹੋ ਗਏ ਅਸੀਂ ਦਿਖਾਉਣ ਵਾਸਤੇ। ਹਾਂਜੀ ਹਾਂਜੀ, ਲਾਠੀ ਚਾਰਜ ਇਹਨਾਂ ਨੇ ਇੱਥੇ ਕੀਤਾ, ਬੰਦਿਆਂ ਤੇ ਵੀ ਲੱਤਾਂ ਤੇ ਮਾਰੇ ਇਹਨਾਂ ਨੇ, ਡੰਡੇ ਮਾਰੇ ਆ ਜੀ, ਔਰ ਗਾਲਾਂ ਵੀ ਕੱਢੀਆਂ ਨੇ ਗੰਦੀਆਂ ਗੰਦੀਆਂ।
ਹੈਜੀਟੇਸ਼ਨ ਦੇ ਰਹੇ, ਆਟੋ 'ਚ ਬੱਚੇ ਬੈਠੇ, ਆਪਾਂ ਆਟੋ 'ਚ ਬਿਠਾਇਆ ਵਾ। ਜਾਣ ਬੁੱਝ ਕੇ ਡੀਐਸਪੀ ਸਾਹਿਬ ਨੇ ਆ ਕੇ ਆਟੋ 'ਚ ਬੱਚਿਆਂ ਨੂੰ ਮਾਰਿਆ ਹੈ।
ਜੀਤ ਸਿੰਘ ਆ, ਜ਼ਿਲ੍ਹਾ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ, ਜ਼ਿਲ੍ਹਾ ਪ੍ਰਧਾਨ ਆ ਜੀ ਮੈਂ। ਆਹ ਦੇਖ ਲਓ ਤੁਸੀਂ, ਅੱਜ ਅਸੀਂ ਆਪਦੀਆਂ ਮੰਗਾਂ ਮੰਗਣ ਵਾਸਤੇ ਆਏ ਆ। ਅਸੀਂ ਸਰਕਾਰੀ ਟੀਚਰ ਆ, ਸਰਕਾਰੀ ਸਕੂਲਾਂ ਦੇ ਵਿੱਚ ਬਾਰਾਂ ਬਾਰਾਂ ਸਾਲ ਤੋਂ ਅਸੀਂ ਪੜ੍ਹਾ ਰਹੇ ਆ। ਨਿਗੁਣੀਆਂ ਤਨਖਾਹਾਂ ਤੇ ਅਸੀਂ ਜਿਹੜਾ ਪੜ੍ਹਾ ਰਹੇ ਹਾਂ, ਲੈਕਚਰਰ ਕੇਡਰ ਦੇ ਬਰਾਬਰ। ਤੁਸੀਂ ਇੱਥੇ ਦੇਖਿਆ ਨਾ, ਜਿਹੜਾ ਭਗਵੰਤ ਮਾਨ ਲੋਕਤੰਤਰ ਦੀ ਗੱਲ ਕਰਦਾ ਸੀ, ਦੇਖੋ ਇੱਥੇ ਬੋਲਣ ਦਾ ਅਧਿਕਾਰ ਵੀ ਖੋਇਆ ਜਾ ਰਿਹਾ। ਸਾਡੇ ਸਾਹਮਣੇ ਅਸੀਂ ਦੇਖਿਆ ਵੇਖਿਆ ਪ੍ਰਸ਼ਾਸਨ ਨੇ ਧੱਕੇ ਮਾਰ ਮਾਰ ਕੇ ਸਾਡੀ ਲੇਡੀ ਦੇ ਜੁੱਤੀਆਂ ਮਾਰੀਆਂ, ਠੁੱਡੇ ਮਾਰੇ, ਦੇਖੋ ਬੂਟ ਮਾਰੇ, ਦੇਖੋ ਡੰਡੇ ਮਾਰੇ। ਦੇਖੋ ਜੀ ਇਹ ਕੀ, ਆਹ ਦੇਖੋ ਛੋਟਾ ਜਿਹਾ ਬੱਚਾ, ਆਹ ਦੇਖੋ ਕਿੱਡਾ ਕੁ ਬੱਚਾ, ਇਹਦੇ ਡੰਡਾ ਵੱਜਾ। ਦੇਖੋ ਇੱਧਰ ਡੀਐਸਪੀ ਸਾਹਿਬ ਨੇ ਖੁਦ ਮਾਰੇ ਜੀ। ਦੇਖ ਲਓ ਕੋਈ ਸਾਡੇ, ਅਸੀਂ ਇਹਨਾਂ ਨਾਲ ਪਹਿਲਾਂ ਹੀ ਗੱਲ ਕੀਤੀ, ਸਾਡੇ ਨਾਲ ਸਹਿਯੋਗ ਕਰੋ। ਅਸੀਂ ਅਸੀਂ ਦੋ ਲਾਈਨਾਂ ਬਣਾ ਕੇ ਪ੍ਰੋਪਰ ਅਸੀਂ ਆ ਰਹੇ ਸੀ ਮਾਰਚ ਕਰਦੇ ਹੋਏ, ਇਹਨਾਂ ਨੇ ਸਾਨੂੰ ਮਜਬੂਰ ਕਰਤਾ ਇੱਥੇ ਪੁਲਿਸ ਪ੍ਰਸ਼ਾਸਨ ਅੱਗੇ ਲਾ ਕੇ ਮਾਹੌਲ ਖਰਾਬ ਕਰਨ ਦਾ, ਤਾਂ ਕਿ ਜਿਹੜਾ ਇਹ ਸਾਡੇ ਉੱਤੇ ਕਾਬੂ ਪਾ ਸਕਣ, ਸਾਡੇ ਤੇ ਲਾਠੀ ਚਾਰਜ ਕਰ ਸਕਣ। ਇਹ ਜਾਣ ਕੇ ਮਾਹੌਲ ਬਣਾਇਆ ਜਿਹੜਾ ਪ੍ਰਸ਼ਾਸਨ ਦਾ ਜ਼ਿੰਮੇਵਾਰ ਆ। ਇਹ ਲੋਕ ਕੋਈ ਲੋਕਤੰਤਰ ਨਹੀਂ, ਲੋਕਤੰਤਰ ਦਾ ਘਾਣ ਆ। ਦੇਖੋ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਬਣਾਇਆ, ਜਿਵੇਂ ਲੋਕ ਇਹਨਾਂ ਨੂੰ ਬਣਾ ਸਕਦੇ ਆ, ਇਹਨਾਂ ਨੂੰ ਲਾਹ ਵੀ ਸਕਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ।